ਆਪਣੇ ਹੱਕਾਂ ਦੀ ਅਵਾਜ ਉਠਾਉਣ ਲਈ ਚਲੋ ਦਿੱਲੀ ਚੱਲੀਏ। ਆਪਣੇ ਚੁੱਲ੍ਹਿਆਂ ਦੀ ਅੱਗ ਬਚਾਉਣ ਲਈ ਚਲੋ ਦਿੱਲੀ ਚੱਲੀਏ। ਬੱਚਿਆਂ ਦੇ ਭਵਿੱਖ ਬਚਾਉਣ ਲਈ ਚਲੋ ਦਿੱਲੀ ਚੱਲੀਏ। ਅੱਖਾਂ ਤੇ ਪੱਟੀ ਜਿੰਨ੍ਹਾਂ ਦੇ, ਕੰਨਾਂ ਤੋਂ ਜਿਹੜੇ ਬੋਲੇ ਨੇ, ਸਾਨੂੰ ਖ਼ਾਕ ਕਰਨ ਨੂੰ ਫਿਰਦੇ ਨੇ, ਸਾਡੇ ਸੀਨੇ ਬਲਦੇ ਕੋਲੇ ਨੇ। ਐਸੇ ਕੰਨਾਂ ਵਿੱਚ ਨਗਾੜਿਆਂ ਦੀ ਇੱਕ ਉੱਚੀ ਗੂੰਜ ਬਚਾਉਣ ਲਈ ਚਲੋ ਦਿੱਲੀ ਚੱਲੀਏ, ਚਲੋ ਦਿੱਲੀ ਚੱਲੀਏ। ਨਾ ਮਹਿੰਗੀ ਦੀ ਨਾ ਸਸਤੀ ਦੀ, ਗੱਲ ਆ ਗਈ ਸਾਡੀ ਹਸਤੀ ਦੀ। ਜੋ ਡੋਬਣ ਨੂੰ ਇਹ ਫਿਰਦੇ ਨੇ, ਮੈਂ ਗੱਲ ਕਰਾਂ ਉਸ ਕਸ਼ਤੀ ਦੀ। ਫੜ ਚੱਪੂ ਉਸੇ ਕਸ਼ਤੀ ਦੇ, ਆਇਆ ਤੂਫਾਨ ਠੱਲੀਏ। ਚਲੋ ਦਿੱਲੀ ਚੱਲੀਏ, ਚਲੋ ਦਿੱਲੀ ਚੱਲੀਏ। ਦਿੱਲੀ ਨੂੰ ਘੇਰਾ ਪਾਉਣਾ ਏ, ਇਹਨੂੰ ਮੁੜ ਅਹਿਸਾਸ ਕਰਾਉਣਾ ਏ। ਇਹਦੀ ਹਿੱਕ ਉੱਤੇ ਝੰਡਾ ਅਣਖਾਂ ਦਾ ਅਸੀਂ ਰਲ ਕੇ ਫਿਰ ਲਹਿਰਾਉਣਾ ਏ। ਸਾਡੇ ਪੁਰਖੇ ਗਏ ਸੀ ਜਿਨ੍ਹਾਂ ਰਾਹਾਂ ਤੋਂ, ਫਿਰ ਉਹੀ ਰਾਹਾਂ ਮੱਲੀਏ। ਚਲੋ ਦਿੱਲੀ ਚੱਲੀਏ, ਚਲੋ ਦਿੱਲੀ ਚੱਲੀਏ। ਜਿਹਨੂੰ ਡਰ ਨਹੀਂ ਲੱਗਦਾ ਟੰਬੇ ਤੋਂ, ਉਹ ਜ਼ਹਿਰਾਂ ਉਗਲਣ ਬੰਬੇ ਤੋਂ। ਇਹ ਉਹਨਾਂ ਪੁੱਤਾਂ ਦੀਆਂ ਮਾਵਾਂ ਨੇ ਜਿਹੜੇ ਖੋਪੜ ਲਹਾ ਗਏ ਰੰਬੇ ਤੋਂ। ਤੂੰ ਇਤਿਹਾਸ ਸਾਡਾ ਕਦੇ ਫੋਲਿਆ ਨਹੀਂ, ਤੈਨੂੰ ਕੀ ਸਮਝਾਵਾਂ ਝੱਲੀਏ। ਚਲੋ ਦਿੱਲੀ ਚੱਲੀਏ, ਚਲੋ ਦਿੱਲੀ ਚੱਲੀਏ। ਇਹ ਭੀੜ ਨਹੀਂ ਹੈ ਜਿਹਾਦੀਆਂ ਦੀ, ਇਹ ਭੀੜ ਨਹੀਂ ਅੱਤਵਾਦੀਆਂ ਦੀ, ਇਹ ਭੀੜ ਹੈ ਬੱਚੇ ਬੁੱਢਿਆਂ ਦੀ, ਇਹ ਭੀੜ ਹੈ ਸਾਡੇ ਜਵਾਨਾਂ ਦੀ, ਇਹ ਭੀੜ ਹੈ ਮੰਜ਼ਲ ਦੇ ਰਾਹੀਆਂ ਦੀ, ਇਹ ਭੀੜ ਹੈ ਬੁੱਢੀਆਂ ਮਾਈਆਂ ਦੀ, ਇਹ ਭੀੜ ਸਾਰੇ ਮਜ਼ਦੂਰਾਂ ਦੀ, ਇਹ ਭੀੜ ਸਾਡੇ ਕਿਸਾਨਾਂ ਦੀ। ਐਸੀਆਂ ਪਾਕ ਪਵਿੱਤਰ ਰੂਹਾਂ ਤੇ ਤੋਹਮਤ ਲਾਉਣੋਂ ਟਲੀਏ। ਚਲੋ ਦਿੱਲੀ ਚੱਲੀਏ, ਚਲੋ ਦਿੱਲੀ ਚੱਲੀਏ। ਕੁਛ ਬੀਤਿਆ ਯਾਦ ਕਰਾਉਣ ਲਈ, ਕੁਛ ਨਵਾਂ ਸਿਰਜ ਕੇ ਆਉਣ ਲਈ, ਕੁਛ ਆਉਣ ਵਾਲੀਆਂ ਨਸਲਾਂ ਦੇ ਦੇਣਾ ਹੈ ਪੜ੍ਹਨ ਪੜ੍ਹਾਉਣ ਲਈ। ਮੰਨਿਆ ਹੈ ਠੰਡ ਭਾਵੇਂ ਲੋਹੜੇ ਦੀ, ਸਾਡੇ ਅੱਗ ਸੀਨੇ ਪਈ ਬਲਦੀ ਏ। ਬਸ ਜ਼ਿੰਦਗੀ ਅਣਖੀ ਯੋਧਿਆਂ ਦੀ ਇਸ ਅੱਗ ਦੇ ਸਿਰ ਤੇ ਚੱਲਦੀ ਏ। ਹੋ ਹਿੱਸਾ ਇਸੇ ਭੀੜ ਦਾ ਹੁਣ, ਜਾਂ ਭੀੜਾਂ ਦੇ ਸੰਗ ਰਲੀਏ। ਚਲੋ ਦਿੱਲੀ ਚੱਲੀਏ, ਚਲੋ ਦਿੱਲੀ ਚੱਲੀਏ।